ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤੱਬਾ ਪੈ ਜਾਂਦੀ ਹੈ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋਈ? ਵਧੀਆ।
ਹਾਂ ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬਾਈ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਹੈ ਜੀ, ਕੱਲ ਦੀ ਰਾਤ ਸੂਈ ਆ, ਬੱਸੀ ਮਗਰ ਆ ਤੇ ਪੂਰੀ ਵਧੀਆ। ਹਾਂ, ਬੱਸੀ ਦਾ ਨਾੜਗਾ ਜੀ।
ਬੱਚੀ ਬਹੁਤ ਚੰਗੀ ਆ ਹਨਾ, ਨਾੜੂਆ ਨਾਲ ਹੀ ਆ, ਬੱਚਾ ਬੱਚੀ ਬੱਚੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸਹੀ ਗੱਲ ਆ, ਚੰਗੀ ਆ ਨਾ ਬੱਚੀ।
ਹਾਂ ਜੀ, ਨਾੜਗਾ ਨਾੜਾ ਬੱਸੀ ਦਾ। ਹਾਂ, ਗਾਂ ਥੋੜੀ ਜਿਹੀ ਕਰਾਉਸ ਚ ਪੈਂਦੀ ਆ ਜਰਸੀ ਦਾ ਤੇ ਸਾਹੀਵਾਲ ਦਾ, ਬੱਸੀ ਜਾਤ ਵਾਲੀ ਆ, ਬੱਸੀ ਜਾਤ ਵਾਲੀ ਆ।
ਹੂੰ ਜਾਤ ਵਾਲੀ ਆ, ਸਹੀ ਗੱਲ ਆ। ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਲੱਚਾਰੇ ਥਣ ਵਿੱਥੀ ਤੇ ਚਵਾਈ ਕਿਵੇਂ ਕਰਮ ਵਾਲੀ, ਠੰਡੀ ਠੰਡੀ ਫੁੱਲ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ।
ਥਣ ਪੂਰਾ ਵਧੀਆ ਲੱਗਿਆ ਬਾਈ, ਮੁੱਠੀ ਵਾਲਾ ਥਣ, ਚਵਾਈ ਪੂਰੀ ਵਧੀਆ ਜੀ। ਹਾਂ ਠੀਕ ਹੈ ਜੀ। ਹੁਣ ਇਹਦੇ ਥੱਲੇ ਆ ਮੰਨ ਲਓ ਵੀ ਪਰਸ ਕੱਲ ਦੀ ਰਾਤ ਸੂਈ ਆ, ਬਾਰਾਂ ਕਿਲੋ ਦੁੱਧ ਹੋਣਾ ਤਿਆਰ ਆ।
ਹੂੰ ਹੂੰ ਠੀਕ ਆ ਬਾਈ। ਤੇ ਅੱਜ ਕਿੰਨਾ ਕੁ ਕੱਢਿਆ ਫਿਰ ਇਹਦਾ?
ਬਾਕੀ ਚੋਈ ਵੀ ਆ ਤੜਕੇ ਆਪਣੀ ਹੁਣ ਇਹ
ਬਹੁਤ ਛੇ ਕਿਲੋ ਨੂੰ ਕੱਢ ਲਿਆ ਹੈ।
ਹੈਗਾ ਜੀ ਛੇ ਕਿਲੋ ਨੂੰ। ਹਾਂ ਕੱਢਿਆ ਵਾ ਤੜਕੇ
ਠੀਕ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਨੌ ਵੱਜ ਕੇ ਵੀਹ ਮਿੰਟ ਤੇ ਛੇ ਵਜੇ ਬਾਈ ਨੇ ਦੀ ਚਵਾਈ ਆ ਜਿਹੜੀ, ਜਾਣੀ ਕਿ ਪੰਜ ਤੋਂ ਛੇ ਲੀਟਰ ਬੋਲਾ ਬਾਈ ਕਹਿੰਦਾ ਮੈਂ ਕੱਢ ਲਿਆ।
ਛੇ ਵਜੇ ਚੋਈ ਆ ਜੀ ਆਪਾਂ ਇਹ।
ਤੇ ਆਰਡਰ ਬੜਾ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਦ ਵੱਡ ਜ਼ਿਆਦ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਵੀ ਕਰ ਠੀਕ ਆ।
ਸੋਲਾਂ ਸਤਾਰਾਂ ਲੀਟਰ ਦੁੱਧ ਆਰਾਮ ਨਾਲ ਦੇ ਦੂ ਇਹ। ਹਾਂ, ਸਤਾਰਾਂ ਲੀਟਰ ਦੁੱਧ ਆਰਾਮ ਨਾਲ, ਬਾਰਾਂ ਲੀਟਰ ਦੁੱਧ ਹੁਣ ਹੈਗਾ ਤਿਆਰ।
ਹੂੰ ਠੀਕ ਆ। ਬਾਕੀ ਵੀਰੇ ਫੈਂਟ ਫੁੱਲ ਆਉਣੀ ਆ, ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ।
ਹਾਂ ਭੈਣ ਵਧੀਆ, ਉਹ ਗਰਮੀ ਨਹੀਂ ਮੰਨਦੀ। ਖੜ ਜਾ।
ਫੈਂਟ ਫੂੰਡ ਮੱਝ ਵਰਗਾ ਦੁੱਧ ਦੇਊਗੀ, ਘਰੇ ਰੱਖਣ ਨੂੰ ਠੀਕ ਆ, ਕਿਉਂਕਿ ਥਾਂ ਥੂੰ ਦੀ ਤੰਗੀ ਆ ਬਈ, ਗਰਮੈਸ਼ ਬਣ ਜਾਂਦੀ ਆ ਹਨਾ ਵੀਰੇ।
ਹਾਂ, ਕਿੱਥੇ ਮਰਜੀ ਬੰਨ੍ਹ ਦੇ, ਕੋਈ ਚੱਕਰ ਹੀ ਇਹਨੂੰ
ਤੇ ਜਿੱਥੇ ਮਰਜੀ ਬੰਨ੍ਹ ਇਹਨੂੰ, ਕੋਈ ਚੱਕਰ ਹੀ ਨਹੀਂਗਾ, ਨਾ ਇਹਨੇ ਹੌਂਕਣਾ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ।
ਨਾ ਗਰਮੀ ਮੰਨੇ ਇਹ।
ਫੈਟ ਵੀ ਫੁੱਲ ਆਉਣੀ ਆ, ਕੜੀ ਵਰਗਾ ਦੁੱਧ ਹੋਊਗਾ। ਦੇਖੋ ਲੈ ਥਣ ਥੂਣ ਦੇਖੋ, ਲੇਵਾ ਲੂਵਾ ਕਮਾਲ ਆ। ਬਾਕੀ ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਬਾਈ ਕਹਿੰਦਾ ਸ਼ਾਮ ਨੂੰ ਆਰਡਰ ਆ ਜਿਹੜਾ ਫਸ ਕੇ ਕੱਢਦੀ ਆ।
ਸ਼ਾਮ ਨੂੰ ਪੂਰਾ ਐ ਵਧੀਆ ਬਣਾ ਜਾਂਦਾ। ਬਾਕੀ ਆਪਣੀ ਹੁਣ ਚੋਈ ਵੀ ਆ ਜੀ, ਅਜੇ ਥੋੜਾ ਟਾਈਮ ਹੋਇਆ ਨਾ ਚੋਈ ਨੂੰ।
ਹੂੰ ਠੀਕ ਆ। ਤੇ ਮੁੱਲ ਭਰਾ ਦਾ ਮਾਨਤਾਨ ਹੋ ਜੇ ਇਕਵੰਜਾ ਹਜ਼ਾਰ ਰੁਪਈਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਮੁੱਲ ਇਕਵੰਜਾ ਹਜ਼ਾਰ ਰੁਪਏ ਜੀ। ਹਾਂ ਮਾਨਤਾਨ ਕਰ। ਮਗਰੋਂ ਲੇਵਾ ਦੇਖਾ ਦੇ ਗਾਂ ਦਾ। ਬਾਕੀ ਹੁਣ ਐ ਨਾਲੇ ਚੋਈ ਵੀ ਹਜੇ ਦੋ ਤਿੰਨ ਘੰਟੇ ਹੋਏ ਆ। ਲੈ
ਹੂੰ ਲੇਵਾ ਲੂਵਾ ਬਾਈ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੈ, ਥਣ ਦਾ ਸਾਈਜ਼ ਬਹੁਤ ਚੰਗਾ, ਚਵਾਈ ਵੀ ਗੰਨੇ ਵਰਗੀ ਹੋਊ।
ਪੂਰੀ ਵਧੀਆ ਚਵਾਈ ਆ।
ਬੱਚਾ ਹੀ ਬੱਚੀ ਆ, ਬੱਚੀ ਵੀ ਚੰਗੀ ਆ ਬਾਈ ਮਗਰ।
ਹੂੰ।
ਤੇ ਮੁੱਲ ਵੀ ਬਾਈ ਦਾ ਮੈਨੂੰ ਜਾਇਜ਼ ਹੀ ਲੱਗਿਆ, ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।